ਆਪਾਂ ਚਾਰਟ ਨੂੰ ਰੀਫਰੈਸ਼ ਕਰ ਲਈਏ ਥੋੜ੍ਹਾ ਜਿਹਾ। ਇਹ ਹੈਗਾ ਵੱਡੇ ਫਰੇਮ 'ਤੇ। ਉਸ ਤੋਂ ਬਾਅਦ ਆਪਾਂ 5 ਮਿੰਟ ਦੇ ਚਾਰਟ 'ਤੇ ਦੇਖੀਏ ਤਾਂ ਇੱਕ ਸਪੋਰਟ ਜ਼ੋਨ ਬਣ ਰਿਹਾ, ਜਿਹਦੀ ਆਪਾਂ ਐਂਟਰੀ ਲਈ ਜਿਸ ਚੀਜ਼ ਨੂੰ ਦੇਖ ਕੇ ਲੌਜੀਕਲੀ ਤਾਂ ਆਪਣੀ 22 ਦੀ ਐਂਟਰੀ ਹੈ, 17 ਦਾ ਸਟਾਪ ਲੋਸ ਹੈ ਅਤੇ ਆਪਣਾ 32 ਦਾ ਟਾਰਗੇਟ ਹੈ। ਇਸ ਤੋਂ ਬਾਅਦ ਹੁਣ ਆਪਣਾ ਟਰੇਡ ਮੈਂ ਲੈ ਰੱਖਿਆ ਸੀ, ਫਿਰ ਉਸ ਤੋਂ ਬਾਅਦ ਮੈਂ ਇਹਨੂੰ ਰੀਫਰੈਸ਼ ਕੀਤਾ। ਹੁਣ ਆਪਣਾ ਟਰੇਡ ਚੱਲ ਰਿਹਾ ਵਧੀਆ। ਇਹਦਾ ਇਹੀ ਲੋਜਿਕ ਸੀਗਾ ਵੀ ਸਪੋਰਟ ਜ਼ੋਨ 'ਤੇ ਟਰੇਡ ਕਰ ਰਿਹਾ ਸੀ, ਮਾਰਕੀਟ ਗੈਪ ਅਪ ਹੋਇਆ ਸੀ ਅਤੇ ਡਾਊਨ ਹੋਇਆ ਸੀ ਇੱਕ ਵਾਰ, ਅਤੇ ਸਪੋਰਟ ਜ਼ੋਨ 'ਤੇ ਸਪੋਰਟ ਲੈ ਕੇ ਇਹ ਉੱਪਰ ਤੱਕ ਜਾਣਾ ਸੀ। ਇੱਕ ਟਰੈਂਡ ਲਾਈਨ ਵੀ ਜਾ ਰਹੀ ਹੈ ਜੋ ਲਾਸਟ ਆਪਣੇ ਕੱਲ੍ਹ ਦੀ ਟਰੈਂਡ ਲਾਈਨ ਹੈ। ਅਤੇ ਉਸ ਤੋਂ ਬਾਅਦ ਜੇ ਇਹ ਟਰੇਡ ਅੱਗੇ ਵੱਧਦਾ ਤਾਂ ਆਪਣਾ ਸਟਾਪ ਲੋਸ ਟਰੇਲ ਹੋ ਜਾਊਗਾ, ਉੱਪਰ ਹੋ ਜਾਊਗਾ। ਜਿਵੇਂ ਜਿਵੇਂ ਟਰੇਡ ਵਧੀ ਜਾਊਗਾ, ਉਸ ਤਰ੍ਹਾਂ ਆਪਣਾ ਸਟਾਪ ਲੋਸ ਵੀ ਉੱਪਰ ਟਰੇਲ ਹੋਈ ਜਾਊਗਾ। ਪਰ ਆਪਣਾ ਜਦੋਂ 32 ਦਾ 31 ਦਾ ਟਾਰਗੇਟ ਆ ਗਿਆ, 31 34 ਦਾ ਟਾਰਗੇਟ ਆ, ਮਤਲਬ 32 ਦੇ ਟਾਰਗੇਟ 'ਤੇ ਆਪਾਂ ਨਿਕਲ ਜਾਂਗੇ 31 ਦੇ ਟਾਰਗੇਟ 'ਤੇ। ਅਤੇ ਉਸ ਤੋਂ ਬਾਅਦ ਆਪਣਾ ਟਰੇਡ ਥੋੜ੍ਹਾ ਡਾਊਨਫਾਲ ਆਉਣ ਲੱਗ ਗਿਆ। ਪਰ ਆਪਾਂ ਕੋਈ ਚੱਕਰ ਨਹੀਂ, ਜੇ ਆਪਣਾ ਟਰੇਡ ਗਲਤ ਵੀ ਹੁੰਦੀ ਨਾ, ਫਿਰ ਵੀ ਆਪਾਂ ਛੱਡ ਦਿਆਂਗੇ ਇਹਨੂੰ, ਸਟਾਪ ਲੋਸ ਦੇ ਕੇ ਚਲੇ ਜਾਵਾਂਗੇ ਇਹਦੇ ਵਿੱਚੋਂ। ਪਰ ਆਪਣਾ ਮੈਨੂੰ ਲੱਗਦਾ ਵੀ ਜੇ ਇਹ ਏਰੀਆ, ਜਿਵੇਂ ਹੁਣ 1 ਮਿੰਟ ਦੇ ਚਾਰਟ 'ਤੇ ਇਹ ਏਰੀਆ 'ਚ ਹੁਣ ਗੈਪ ਅਪ ਹੋਇਆ, ਮਤਲਬ ਵੀ ਚਾਂਸ ਵੱਧ ਚੁੱਕੇ ਇਹਦੇ, ਥੱਲੋਂ ਵੋਲੀਅਮ ਵੀ ਅਪ ਹੋਈ ਹੈ। ਇਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ। ਉੱਪਰ ਤੋਂ ਰਿਜੈਕਸ਼ਨ ਤਾਂ ਤਾਂ ਆ ਰਿਹਾ ਨਾ ਕਿਉਂਕਿ ਇੱਥੇ ਓਪਨਿੰਗ ਹੋਈ ਹੈ ਮਾਰਕੀਟ ਦੀ। ਅਤੇ ਹੁਣ ਆਪਣਾ ਸਟਾਪ ਲੋਸ ਇਹਦਾ 25 ਤੱਕ ਦਾ ਜਾ ਵੜਿਆ। 25 'ਤੇ ਆਪਾਂ ਸਟਾਪ ਲੋਸ ਟਰੇਲ ਕਰਤਾ, ਕਿਉਂਕਿ ਆਪਾਂ ਹੁਣ ਇਹਦੇ ਵਿੱਚ ਲੋਸ ਬੀਅਰ ਨਹੀਂ ਕਰਨਾ। ਆਪਣਾ ਸ਼ਾਇਦ ਤੱਕ ਇਸ ਟਰੈਂਡ ਲਾਈਨ 'ਚ, ਸੌਰੀ, ਇਸ ਕੈਂਡਲ 'ਚ ਆਪਣਾ ਟਾਰਗੇਟ ਹਿੱਟ ਹੋ ਸਕਦਾ। ਸੋ ਟਾਰਗੇਟ ਆਪਣਾ ਹਿੱਟ ਹੋ ਗਿਆ।